ਸਾਡੇ ਘਰਾਂ 'ਚ ਲੱਖ ਲੱਖ ਮਤਲਬ ਕਿ ਅਸੀਂ ਡੋਬੂ ਪਾਣੀ ਸੀਗਾ ਕਿ ਬਹੁਤ ਔਖਾ।
ਠੀਕ ਆ।
ਅਸੀਂ ਕੀ ਕਹਿੰਦੇ ਕਿ ਨੁਕਸਾਨ ਤੇ ਚਲੋ ਹੋ ਗਿਆ, ਚਲੋ ਹੋ ਗਿਆ ਕਿ ਜਾਨ ਬਚ ਗਈ ਹੈ।
ਹੂੰ ਹੂੰ
ਕਈਆਂ ਦੇ ਘਰ ਵੀ ਬਹਿ ਗਏ ਆ, ਟੁੱਟ ਵੀ ਗਏ ਆ, ਕਾਫੀ ਨੁਕਸਾਨ ਤੁਸੀਂ ਦੇਖੇ ਕਿ ਚਾਹੇ ਮਿੱਟੀ ਦੇ ਉੱਤੇ ਸਾਰਾ ਰਸਤਾ ਹੈਗਾ, ਜਿਹੜੀ ਉਹ ਦਰਿਆ 'ਚ ਮਿੱਟੀ ਆਈ ਹੈ ਨਾ, ਇਹ ਸਾਰੀ ਰਸਤੇ ਨੇ ਘੇਰਾ ਪੂਰਾ ਪਾ ਲਿਆ, ਕੋਈ ਜਾਣ ਦਾ ਸੰਬੰਧ ਨਹੀਂ, ਕੁੱਖ ਨਹੀਂ। ਪਾਰ ਦੇ ਲੋਕਾਂ ਲਈ ਵੀ ਬਹੁਤ ਔਖਾ ਹੋ ਗਿਆ।
ਪੰਜਾਬ ਇਸ ਵਾਰ ਹੜ੍ਹਾਂ ਦੀ ਮਾਰ ਨਾਲ ਪੂਰੀ ਤਰ੍ਹਾਂ ਨਾਲ ਝੰਬਿਆ ਜਾ ਚੁੱਕਾ ਹੈ ਔਰ ਜਿਵੇਂ ਜਿਵੇਂ ਪਾਣੀ ਘਟਿਆ ਹੈ ਤਾਂ ਉਸ ਤੋਂ ਬਾਅਦ ਤਬਾਹੀ ਦਾ ਮੰਜ਼ਰ ਜੋ ਇਸ ਹੜ੍ਹ ਨੇ ਪੰਜਾਬ ਦੇ ਵਿੱਚ ਕੀਤਾ ਹੈ, ਉਸ ਦੀਆਂ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆ ਰਹੀਆਂ। ਅਸੀਂ ਇਸ ਵਕਤ ਖੜੇ ਹਾਂ ਜ਼ਿਲ੍ਹੇ gurdaspur ਦੇ ਮਕੌੜਾ ਪੱਤਨ ਤੇ ਔਰ ਤੁਸੀਂ ਦੇਖ ਸਕਦੇ ਹੋ ਮੈਂ ਉਸ ਰਸਤੇ ਤੇ ਖੜਾ ਵਾਂ, ਉਸ ਸੜਕ ਤੇ ਖੜਾ ਵਾਂ। ਕੈਮਰਾ ਪਰਸਨ ਨੂੰ ਕਹਾਂਗਾ ਪਹਿਲਾਂ ਉਹ ਦ੍ਰਿਸ਼ ਦਿਖਾ ਦੇਣ ਕਿ ਆਹ ਦੇਖੋ, ਆਹ ਸੜਕ ਹੈ ਔਰ ਸੜਕ ਜਿਹੜੀ ਹੈ ਜਿੱਥੇ ਮੈਂ ਖੜਾ ਸੀ, ਜਿਹੜੀ ਹੈ ਮਕੌੜਾ ਪੱਤਨ ਤੋਂ ਅੱਗੇ ਪਿੰਡਾਂ ਨੂੰ ਜੋੜਦੀ ਸੀ, ਪੂਰੀ ਤਰ੍ਹਾਂ ਨਾਲ ਜੋ ਹੈ ਹੁਣ ਤਬਾਹ ਹੋ ਚੁੱਕੀ ਹੈ। ਔਰ ਦੇਖ ਸਕਦੇ ਹੋ ਕਿ ਵੱਡੇ ਵੱਡੇ ਦਰਖਤ ਜਿਹੜੇ ਨੇ ਉਹ ਇਸ ਹੜ੍ਹ ਦੇ ਪਾਣੀ ਨੇ ਇੱਥੇ ਸੜਕ ਦੇ ਉੱਤੇ ਸੁੱਟ ਦਿੱਤੇ ਨੇ ਔਰ ਰੇਤ ਦੀਆਂ ਜੋ ਨੇ ਉਹ ਢਿੱਗਾਂ ਜਿਹੜੀਆਂ ਨੇ ਉਹ ਲਗਾ ਦਿੱਤੀਆਂ ਗਈਆਂ ਨੇ ਔਰ ਦਰਿਆ ਦਾ ਪਾਣੀ ਦੇਖੋ ਇੱਥੋਂ ਤੱਕ ਆ ਚੁੱਕਾ ਹੈ ਔਰ ਜੜ੍ਹਾਂ ਜਿਹੜੀਆਂ ਨੇ ਉਹ ਨੰਗੀਆਂ ਹੋ ਚੁੱਕੀਆਂ ਨੇ। ਤੁਸੀਂ ਦੇਖ ਸਕਦੇ ਹੋ ਦਰਖਤਾਂ ਦੀਆਂ ਕਿ ਇੰਨੇ ਪ੍ਰੈਸ਼ਰ ਨਾਲ ਥੱਲੋਂ ਪਾਣੀ ਆਇਆ ਹੋਵੇਗਾ ਔਰ ਬਿਜਲੀ ਦੇ ਜਿਹੜੀਆਂ ਤਾਰਾਂ ਨੇ, ਬਿਜਲੀ ਦੇ ਖੰਭੇ ਨੇ ਜਿਹੜੇ, ਉਹ ਵੀ ਬੁਰੀ ਤਰ੍ਹਾਂ ਨਾਲ ਜਿਹੜੇ ਨੇ ਉਹ ਪੁੱਟੇ ਜਾ ਚੁੱਕੇ ਨੇ ਔਰ ਥੱਲੇ ਡਿੱਗ ਚੁੱਕੇ ਨੇ। ਇਹ ਮੰਜ਼ਰ ਜਿਹੜਾ ਏ ਇਹ ਦਿਖਾਈ ਦੇ ਰਿਹਾ ਏ ਮਕੌੜਾ ਪੱਤਨ ਤੇ ਕਿ ਪਾਣੀ ਦਾ ਵਹਾਅ ਕਿੰਨਾ ਤੇਜ਼ ਹੋਵੇਗਾ, ਪਾਣੀ ਨੇ ਕਿਵੇਂ ਜਿਹੜੀ ਇੱਥੇ ਤਬਾਹੀ ਕੀਤੀ ਹੋਏਗੀ, ਉਸ ਦੀਆਂ ਤਸਵੀਰਾਂ ਜਿਹੜੀਆਂ ਹੁਣ ਨਿਕਲ ਕੇ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। ਔਰ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਦਰਿਆ ਵਗ ਰਿਹਾ ਹੈ ਔਰ ਆਹ ਦੇਖੋ ਇੱਥੇ ਸੜਕ ਆ ਰਹੀ ਹੈ, ਸੜਕ ਤੋਂ ਇੱਕਦਮ ਦੇਖੋ ਆਹ ਰੇਤ ਦੀਆਂ ਜਿਹੜੀਆਂ ਨੇ ਉਹ ਪਹਾੜੀਆਂ ਢਿੱਗਾਂ ਬਣ ਚੁੱਕੀਆਂ ਨੇ। ਪੰਜ ਪੰਜ ਫੁੱਟ ਦੀ ਰੇਤ ਜਿਹੜੀ ਹੈ ਉਹ ਸੜਕਾਂ ਦੇ ਉੱਤੇ ਚੜ੍ਹ ਚੁੱਕੀ ਹੈ ਔਰ ਕਿੰਨਾ ਬੁਰਾ ਹਾਲਾਤ ਜਿਹੜੇ ਨੇ ਉਹ ਇੱਥੇ ਬਣ ਚੁੱਕੇ ਨੇ। ਔਰ ਇਹ ਪਾਣੀ ਦਾ ਮੰਜ਼ਰ ਜਿਹੜਾ, ਪਾਣੀ ਦਾ ਤਬਾਹੀ ਜਿਹੜੀ ਹੈ ਉਹ ਹੋਈ ਹੈ। ਔਰ ਇੱਥੇ ਜਿਹੜੇ ਲੋਕ ਨੇ, ਮੈਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦੀ ਜ਼ਬਾਨੀ ਪੁੱਛਾਂਗੇ ਕਿ ਜਿਹੜਾ ਉਹਨਾਂ ਦਾ ਇਲਾਕਾ ਸੀ ਉਸ ਨੂੰ ਪਾਣੀ ਨੇ ਕਿੰਨੀ ਕੁ ਮਾਰ ਮਾਰੀ ਹੈ। ਭਾਜੀ, ਕਿੰਨੀ ਕੁ ਤਬਾਹੀ ਜਿਹੜੀ ਇਸ ਵਾਰੀ ਪਾਣੀ ਨੇ ਕੀਤੀ ਹੈ?
ਪਾਣੀ ਨੇ ਬਹੁਤ ਜ਼ਿਆਦਾ ਤਬਾਹੀ ਕੀਤੀ ਹੈ। ਮੇਰਾ ਪਿੰਡ ਆ ਮਕੋੜਾ, ਮੇਰਾ ਨਾਮ ਸਾਜਨ, ਮੈਂ ਮਕੋੜੇ ਦਾ ਰਹਿਣ ਵਾਲਾ।
ਹੂੰ
ਸਾਡੇ ਘਰਾਂ 'ਚ ਲੱਖ ਲੱਖ ਮਤਲਬ ਕਿ ਅਸੀਂ ਡੋਬੂ ਪਾਣੀ ਸੀਗਾ ਕਿ ਬਹੁਤ ਔਖਾ।
ਠੀਕ ਆ।
ਅਸੀਂ ਕੀ ਕਹਿੰਦੇ ਕਿ ਨੁਕਸਾਨ ਤੇ ਚਲੋ ਹੋ ਗਿਆ, ਚਲੋ ਹੋ ਗਿਆ ਕਿ ਜਾਨ ਬਚ ਗਈ ਹੈ।
ਹੂੰ ਹੂੰ ਇਹ ਦੇਖੋ, ਇਹ ਫਿਰ ਵੀ ਜ਼ਿੰਦਾ ਦਿਲੀ ਹੈ, ਕਹਿੰਦੇ ਨੇ ਜਾਨ ਬਚ ਗਈ ਹੈ, ਨੁਕਸਾਨ ਹੋ ਗਿਆ, ਮਾਲੀ ਨੁਕਸਾਨ ਤੇ ਕਾਫੀ ਘਰ ਦੇ ਘਰ ਤਬਾਹ ਹੋ ਚੁੱਕੇ ਨੇ।
ਸਾਰੇ ਜਿੰਨੇ ਵੀ ਆਪਣੇ ਕਾਫੀ ਨੁਕਸਾਨ ਹੋ ਗਿਆ, ਕਈਆਂ ਦੇ ਘਰ ਵੀ ਬਹਿ ਗਏ ਆ, ਟੁੱਟ ਵੀ ਗਏ ਆ, ਕਾਫੀ ਨੁਕਸਾਨ ਤੁਸੀਂ ਦੇਖੇ ਕਿ ਸਾਰਾ ਬਹਿ ਗਈ ਹੈ, ਸਾਰੀ ਬਹਿ ਗਈ।
ਹੂੰ ਆ ਇੱਥੇ ਸੜਕ ਹੁੰਦੀ ਸੀ, ਸੜਕ ਜਿਹੜੀ ਵਹਿ ਗਈ ਹੈ ਸਾਰੀ।
ਉਹ ਆਪਣਾ ਉੱਥੇ ਖੋਲ੍ਹੇ ਦਾ ਸੀ, ਹੱਟ ਜੀ ਖੋਲ੍ਹੇ ਜੀ, ਉਹ ਸਾਰਾ ਕੁਝ ਟੁੱਟ ਟੱਟ ਕੇ ਇੱਧਰ ਆ ਗਿਆ।
ਹੂੰ
ਹੁਣ ਤੁਸੀਂ ਇਹ ਦੇਖ ਲਓ
ਹਾਂ, ਇਹ ਸਾਰਾ ਅਸੀਂ ਦੇਖ ਕੇ ਆਏ ਅੰਦਰ। ਜਿਹੜਾ ਇੱਥੇ ਰਸਤਾ ਹੁੰਦਾ ਸੀ ਜਿਹੜਾ ਅੱਗੇ ਜਾਣ ਨੂੰ, ਕਿੱਥੇ ਹੈ? ਮਤਲਬ ਦਰਿਆ ਨੇ ਲੈ ਲਿਆ ਆਪਣੇ 'ਚ।
ਰਸਤਾ ਵਿੱਚ ਇਹ ਮਿੱਟੀ ਦੇ ਉੱਤੇ ਸਾਰਾ ਰਸਤਾ ਹੈਗਾ, ਜਿਹੜੀ ਉਹ ਦਰਿਆ 'ਚ ਮਿੱਟੀ ਆਈ ਹੈ ਨਾ, ਇਹ ਸਾਰੀ ਰਸਤੇ ਨੇ ਘੇਰਾ ਪੂਰਾ ਪਾ ਲਿਆ, ਕੋਈ ਜਾਣ ਦਾ ਸੰਬੰਧ ਨਹੀਂ, ਕੁੱਖ ਨਹੀਂ।
ਹੂੰ
ਪਾਰ ਦੇ ਲੋਕਾਂ ਲਈ ਵੀ ਬਹੁਤ ਔਖਾ ਹੋ ਗਿਆ।
ਹਾਂ ਬਿਲਕੁਲ, ਇਹ ਰਸਤਾ ਹੁਣ ਕਦੋਂ ਠੀਕ ਹੋਵੇਗਾ, ਕਦੋਂ ਇਹ ਲੋਕਾਂ ਦਾ ਜਿਹੜਾ ਇਹ ਇੱਥੇ ਸਮਾਨ ਆ ਸਕੇਗਾ, ਕਦੋਂ ਇਹ ਆਪਣਾ ਨੁਕਸਾਨ ਦੀ ਭਰਪਾਈ ਕਰਨਗੇ, ਤੇ ਆਉਣ ਵਾਲੇ ਦਿਨਾਂ 'ਚ ਹੀ ਦੇਖ ਸਕਦੇ ਹਾਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਨੇ ਉਹ ਹਾਲੇ ਲਗਾਤਾਰ ਅੱਗੇ ਵੀ ਚੱਲਣਗੀਆਂ। ਔਰ ਇਹ ਇਹਨਾਂ ਦਾ ਕਹਿਣਾ ਹੈ ਇੱਥੋਂ ਦੇ ਵਸਨੀਕਾਂ ਦਾ ਕਿ ਇਹ ਜਿੱਥੇ ਜਿੱਥੇ ਇਹ ਰੇਤ ਹੈ, ਇਹ ਸਾਰਾ ਇੱਕ ਰਸਤਾ ਹੁੰਦਾ ਸੀ ਔਰ ਇਹ ਰਸਤਾ ਜਿਹੜਾ ਹੈ ਇਹ ਹੁਣ ਦਰਿਆ ਦੇ ਪਾਣੀ ਨੇ ਉਸ ਨੂੰ ਜੋ ਹੈ ਰੇਤ ਦੇ ਵਿੱਚ ਤਬਦੀਲ ਕਰ ਦਿੱਤਾ ਹੈ ਔਰ ਨਾਲ ਹੀ ਦਰਿਆ ਜੋ ਹੈ ਬਿਲਕੁਲ ਹੋਰ ਅੱਗੇ ਨਾਲੋਂ ਵੀ ਹੋਰ ਅੱਗੇ ਆ ਗਿਆ ਹੈ ਔਰ ਕੁਝ ਹ- ਹਿੱਸਾ ਜਿਹੜਾ ਇਹ ਦਰਿਆ ਨੇ ਆਪਣੇ ਵਿੱਚ ਲੈ ਲਿਆ ਹੈ। ਔਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਰਾਵੀ ਦਰਿਆ ਹਾਲੇ ਵੀ ਜਿਹੜਾ ਇਹ ਸ਼ੂਕਾ ਮਾਰਦਾ ਇੱਥੋਂ ਵਗ ਰਿਹਾ ਹੈ ਔਰ ਦੇਖੋ ਕਿਸ ਤਰ੍ਹਾਂ ਹਾਲੇ ਆ ਮੰਜ਼ਰ ਦੇਖੋ ਤੁਸੀਂ ਕਿ ਕਿਵੇਂ ਪਾੜ ਪੈ ਗਏ ਨੇ। ਅਗਲੇ ਪਾਸੇ ਇਹ ਰਸਤਾ ਸੜਕ ਦੇ ਵਿੱਚ ਜਿਹੜੀ ਹੈ ਰੇਤ ਹੀ ਰੇਤ ਦਿਖਾਈ ਦੇ ਰਹੀ ਹੈ ਔਰ ਅਗਲੇ ਸਾਈਡ ਦੇ ਉੱਤੇ ਜਿੱਥੇ ਰਸਤਾ ਅੱਗੇ ਜਾਂਦਾ ਸੀ, ਜਿਹੜਾ ਮਕੌੜਾ ਪੱਤਨ, ਜਿੱਥੇ ਪੱਤਨ ਤੇ ਬੇੜੀ ਪੈਂਦੀ ਹੁੰਦੀ ਸੀ, ਉਹ ਹੁਣ ਰਸਤਾ ਜੋ ਹੈ ਉਹ ਦਰਿਆ ਦੇ ਵਿੱਚ ਆ ਚੁੱਕਾ ਹੈ। ਲੋਕ ਹੁਣ ਆਪਣੇ ਨਿਕਲਣ ਵਾਸਤੇ ਜਿਹੜਾ ਹੈ ਸਾਈਡ ਦੇ ਵਿੱਚੋਂ ਜਿੱਥੇ ਆ ਜ਼ਮੀਨਾਂ ਨੇ ਉੱਥੋਂ ਦੀ ਜਿਹੜਾ ਨਿਕਲ ਕੇ ਜਾ ਰਹੇ ਨੇ। ਔਰ ਪਾਣੀ ਦਾ ਲੈਵਲ ਦੇਖੋ ਤੁਸੀਂ, ਬਿਲਕੁਲ ਹਾਲੇ ਵੀ ਜੋ ਹੈ ਉਹ ਬਰਾਬਰ ਚੱਲ ਰਿਹਾ ਹੈ ਬਿਲਕੁਲ। ਇਸ ਆ ਜਿਹੜੀ ਹੈ ਰੇਤ ਹੈ, ਰਸਤੇ ਤੋਂ ਇੱਕ ਹਿਸਾਬ ਨਾਲ ਅਸੀਂ ਉੱਪਰ ਹੀ ਕਹਿ ਸਕਦੇ ਹਾਂ ਕਿਉਂਕਿ ਤਿੰਨ ਤਿੰਨ ਚਾਰ ਚਾਰ ਫੁੱਟ ਤੇ ਰੇਤ ਹੈ ਜਿੱਥੇ ਅਸੀਂ ਖੜੇ ਹਾਂ। ਔਰ ਤੁਸੀਂ ਦੇਖ ਸਕਦੇ ਹੋ ਕਿ ਇਹ ਦਰਿਆ ਇੱਥੋਂ ਵਗਣਾ ਸ਼ੁਰੂ ਹੋ ਚੁੱਕਾ ਹੈ। ਦਰਿਆ ਨੇ ਆਪਣਾ ਰਸਤਾ ਜਿਹੜਾ ਹੈ ਉਹ ਇੱਧਰ ਨੂੰ ਬਣਾ ਲਿਆ ਹੈ ਵਸੋਂ ਵਾਲੇ ਪਾਸੇ ਔਰ ਬਿਲਕੁਲ ਜਿਹੜੀ ਹੈ ਅ, ਇੱਥੇ ਜਿਹੜਾ ਇਹ ਪਿਕਨਿਕ ਸਪੋਟ ਬਣਿਆ ਸੀ, ਇਹਨਾਂ ਦੀ ਜ਼ਮੀਨ ਜਿਹੜੀ ਹੈ ਉਹ ਵੀ ਪਾਣੀ ਦੇ ਵਿੱਚ ਵਹਿ ਚੁੱਕੀ ਹੈ ਔਰ ਵੱਡਾ ਨੁਕਸਾਨ ਜਿਹੜਾ ਹੈ ਇਸ ਇਲਾਕੇ ਦਾ ਹੋਇਆ। ਔਰ ਲੋਕ ਹੁਣ ਜੋ ਨੇ ਉਹ ਇਹ ਆਸਰੇ 'ਚ ਨੇ ਕਿ ਕਦੋਂ ਹੁਣ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਹਟਣਗੀਆਂ, ਮੁਸ਼ਕਲਾਂ ਹੋਣਗੀਆਂ, ਜਦੋਂ ਰਸਤੇ ਖੁੱਲਣਗੇ ਤਾਂ ਜੋ ਕਿ ਉਹ ਆਪਣੇ ਜਿਹੜੇ ਨੇ ਉਹ ਘਰਾਂ ਨੂੰ ਠੀਕ ਕਰ ਪਾਉਣਗੇ, ਕਿਉਂਕਿ ਬਿਜਲੀ ਵੀ ਜਿਹੜੀ ਹੈ ਉਹ ਬੰਦ ਹੋ ਚੁੱਕੀ ਹੈ ਔਰ ਖੰਭੇ ਡਿੱਗ ਚੁੱਕੇ ਨੇ। ਬਿਜਲੀ ਦੀ ਸਪਲਾਈ ਕਦੋਂ ਰਿਵਾਈਵ ਕਰਦੀ ਹੈ, ਕਦੋਂ ਇਹ ਸਾਰਾ ਕੁਝ ਹੁੰਦਾ ਹੈ, ਤਾਂ ਆਉਣ ਵਾਲਾ ਹੁਣ ਸਮਾਂ ਹੀ ਦੱਸੇਗਾ। ਲੇਕਿਨ ਤਬਾਹੀ ਦਾ ਮੰਜ਼ਰ ਜਿਹੜਾ ਹੈ ਉਹ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਜੋ ਹੈ ਔਖਾ ਹੋਇਆ। ਦੇਖੋ ਜ਼ਮੀਨ ਜਿਹੜੀ ਹੈ ਪੋਲੀ ਹੋ ਚੁੱਕੀ ਹੈ ਜਿੱਥੇ ਅਸੀਂ ਖੜਦੇ ਹਾਂ, ਖੜ ਖੜ ਰਹੇ ਹਾਂ, ਪੈਰ ਜਿਹੜੇ ਨੇ ਉਹ ਖੁੱਬਣਾ ਖੁੱਭ ਰਹੇ ਨੇ ਇੱਥੇ ਔਰ ਪੂਰੀ ਤਰ੍ਹਾਂ ਨਾਲ ਜੋ ਹੈ ਪਾਣੀ ਹੀ ਪਾਣੀ ਜਿਹੜਾ ਹੈ ਉਹ ਸਾਫ਼ ਦਿਖਾਈ ਦੇ ਰਿਹਾ ਔਰ ਦਲਦਲ ਬਣ ਚੁੱਕੀ ਹੈ। ਇੱਥੇ ਜ਼ਮੀਨਾਂ ਜਿਹੜੀਆਂ ਨੇ ਉਹ ਦਰਿਆ ਦੇ ਵਿੱਚ ਵਗ ਚੁੱਕੀਆਂ ਨੇ ਔਰ ਬੁਰਾ ਹਾਲਾਤ ਜਿਹੜੇ ਨੇ ਉਹ ਲੋਕਾਂ ਦੇ ਬਣ ਚੁੱਕੇ ਨੇ। ਔਰ ਲੋਕ ਹੁਣ ਫਿਰ ਵੀ ਕਿਤੇ ਨਾ ਕਿਤੇ ਜ਼ਿੰਦਾ ਦਿਲੀ ਹੈ ਇਹਨਾਂ ਲੋਕਾਂ ਦੀ, ਜਿਹੜੇ ਕਹਿੰਦੇ ਨੇ ਚਲੋ ਸਾਡਾ ਜਾਨੀ ਨੁਕਸਾਨ ਨਹੀਂ ਹੋਇਆ ਔਰ ਹੋਣਾ ਵੀ ਚਾਹੀਦਾ ਹੈ ਕਿ ਮ- ਜਿਹੜਾ ਮਾਲੀ ਇਹ ਨੁਕਸਾਨ ਹੈ ਉਹਦੀ ਭਰਪਾਈ ਤੇ ਹੋ ਸਕਦੀ ਹੈ, ਲੇਕਿਨ ਜੇਕਰ ਕਿਸੇ ਦਾ ਜਾਨੀ ਨੁਕਸਾਨ ਹੋ ਜਾਏ ਉਹਦੀ ਭਰਪਾਈ ਜਿਹੜੀ ਹੈ ਉਹ ਨਹੀਂ ਹੋ ਸਕਦੀ। ਔਰ ਕਿਤੇ ਨਾ ਕਿਤੇ ਲੋਕ ਇੱਕ ਪਾਸੇ ਉਦਾਸ ਨੇ ਔਰ ਦੂਜੇ ਪਾਸੇ ਕਿਤੇ ਨਾ ਕਿਤੇ ਉਹਨਾਂ ਨੂੰ ਫਿਰ ਵੀ ਆਸ ਹੈ ਕਿ ਸ਼ਾਇਦ ਹੁਣ ਆਉਣ ਵਾਲੇ ਸਮੇਂ 'ਚ ਅਸੀਂ ਫਿਰ ਜੋ ਹੈ ਉਹ ਆਪਣਾ ਕਾਰੋਬਾਰ ਖੜਾ ਕਰ ਪਾਵਾਂਗੇ ਜਾਂ ਆਪਣੇ ਘਰ ਜਿਹੜੇ ਨੇ ਉਹ ਖੜੇ ਕਰ ਪਾਵਾਂਗੇ। ਲੇਕਿਨ ਇਹ ਗੱਲਾਂ ਜਿਹੜੀਆਂ ਨੇ ਉਹ ਕਰਨੀਆਂ ਸੌਖੀਆਂ ਨੇ, ਲੇਕਿਨ ਜਿਸ ਦੇ ਉੱਤੇ ਬੀਤਦੀ ਹੈ ਉਸ ਨੂੰ ਹੀ ਪਤਾ ਹੈ ਕਿ ਉਹ ਕਿਸ ਤਰ੍ਹਾਂ ਜਿਹੜੇ ਨੇ ਉਹ ਆਪਣਾ ਸਮਾਂ ਕ- ਨਿ- ਜਿਹੜਾ ਨਿਕਾਲਣਗੇ, ਕਿਉਂਕਿ ਜਦੋਂ ਕੋਈ ਕਿਸੇ ਨੇ ਆਪਣਾ ਕਾਰੋਬਾਰ ਸ਼ੁਰੂ ਕੀਤਾ ਹੁੰਦਾ ਹੈ, ਆਪਣੇ ਕਿਸੇ ਜ਼ਿਮੀਂਦਾਰ ਨੇ, ਔਰ ਕਈ ਤਰ੍ਹਾਂ ਦੇ ਨਾਲ ਜਿਹੜੇ ਨੇ ਉਹਨਾਂ ਦੇ ਵਸੀਲੇ ਇਕੱਠੇ ਕੀਤੇ ਹੁੰਦੇ ਨੇ ਔਰ ਜਦੋਂ ਇਸ ਤਰ੍ਹਾਂ ਦਾ ਨੁਕਸਾਨ ਕੁਦਰਤੀ ਰੂਪ ਦੇ ਵਿੱਚ ਹੋ ਜਾਂਦਾ ਹੈ ਤਾਂ ਇੱਕ ਵਾਰੀ ਉਸ ਨੂੰ ਫੇਰ ਖੜੇ ਹੋਣ ਵਾਸਤੇ ਬੜੀ ਹੀ ਮੁਸ਼ੱਕਤ ਕਰਨੀ ਪੈਂਦੀ ਹੈ। ਔਰ ਇਹ ਤਬਾਹੀ ਦੀਆਂ ਮੰਜ਼ਰ ਦੀਆਂ ਤਸਵੀਰਾਂ ਜਿਹੜੀਆਂ ਨੇ Gurdaspur ਦੇ ਵਿੱਚੋਂ ਉਹਨਾਂ ਇਲਾਕਿਆਂ ਦੀਆਂ ਨੇ ਜਿਹੜੇ ਹੜ੍ਹ ਦੇ ਨਾਲ ਇਸ ਵਾਰੀ ਪੀੜਤ ਹੋਏ ਨੇ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC news, Gurdaspur.